ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਰਲੋਸਕਰ ਦਾ ਡੀਜ਼ਲ 'ਚ, ਜਿਹੜਾ ਚਾਈਨਾ ਦਾ ਉਹ ਪੈਟਰੋਲ 'ਚ ਆਉਂਦਾ। ਠੀਕ ਹੈ, ਉਹ ਪੈਟਰੋਲ ਦੇ ਵਿੱਚ ਆ, ਇਹ ਫੋਰ ਸਟਾਰ ਆ ਗਿਆ।
ਹਾਂਜੀ, ਇਹ ਪੰਦਰਾਂ ਐਚ ਪੀ ਦਾ ਜੀ।
ਇਹ ਕਿੰਨੇ ਐਚਪੀ ਦਾ ਇੰਜਨ ਹੈ ਚ? ਠੀਕ ਹੈ, ਇਹ ਪੰਦਰਾਂ ਐਚਪੀ ਦਾ ਇੰਜਨ ਆ,
ਇੱਕ ਘੰਟੇ ਦੇ ਵਿੱਚ ਇਹ ਪੁਆਇੰਟ ਅੱਠ ਐਮ ਐਲ ਪੈਟਰੋਲ ਖਾਂਦਾ ਜੀ। ਇੱਕ ਕਿੱਲਾ ਵਾਧੇਗਾ ਜੀ ਇੱਕ ਘੰਟੇ 'ਚ।
ਪੁਆਇੰਟ ਅੱਠ ਐਮ ਐਲ। ਠੀਕ ਹੈ, ਇੱਕ ਘੰਟੇ ਦੇ ਵਿੱਚ।
ਤੁਸੀਂ ਸਿਰਫ ਉੱਥੇ ਬਹਿ ਕੇ ਆਪਰੇਟ ਕਰਨਾ ਹੈ।
ਠੀਕ ਹੈ, ਇਹਦੇ ਮਿੱਤਰੋ
ਇਹ ਜੈਕ ਵੀ ਚੱਕ ਦੇਗਾ ਇੱਥੋਂ, ਉੱਥੇ ਬਹਿ ਕੇ ਬੈਠੇ।
ਠੀਕ ਹੈ,
ਥੱਲੇ ਇੱਥੇ ਰੂਟਾਵੇਟਰ ਫਿਕਸਡ ਹੈ, ਅਟੈਚ ਹੈ।
ਠੀਕ ਹੈ, ਰੂ ਨਾਲ ਇਹਦੇ ਫਿਕਸ ਹੋ ਜਾਂਦਾ ਥੱਲੇ।
ਉਹਨੇ ਇੱਥੋਂ ਹੀ ਉੱਥੋਂ ਉੱਥੋਂ ਹੀ ਚੱਕ ਦੇਣਾ।
ਇਹਦੇ ਮਿੱਤਰੋ ਰੂਟਾਵੇਟਰ ਫਿਕਸ ਆ, ਥੱਲੇ ਅਟੈਚ ਆ, ਤੇ ਉਹ ਬੰਦੇ ਨੂੰ ਚੱਕ ਕੇ ਚਲਾਉਣਾ ਪਊ, ਇਹ ਬਹਿ ਕੇ ਚਲਾਉਣਾ।
ਬਿਲਕੁਲ ਜੀ ਬਿਲਕੁਲ, ਇੱਥੋਂ ਆਪਰੇਟ ਤੁਸੀਂ ਇੱਥੋਂ ਹੀ ਕਰਨਾ ਸਾਰਾ।
ਠੀਕ ਹੈ, ਤੇ ਇਹਦੇ ਜਿਵੇਂ ਆ ਲੀਵਰਾਂ ਲੂਵਰਾਂ ਬਾਰੇ ਇੱਧਰ ਪਾਇਓ ਮਾੜਾ ਚਾਨਣਾ, ਇਹਦੇ ਉਹਦੇ ਨਾਲੋਂ ਫੰਕਸ਼ਨ ਵੱਧ ਪਾਏ ਵੇ ਆ।
ਇਹ ਸਾਰੇ ਇਹਦੀ ਗੇਅਰ ਫੰਕਸ਼ਨਸ ਨੇ ਜੀ। ਇਹ ਜਿਵੇਂ ਹੁਣ ਇੱਥੋਂ ਜੈਕ ਚੱਕਣੀ ਹੋਏ, ਉਹ ਇੱਥੋਂ ਇਵੇਂ ਹੈ, ਇਹ ਦੇਖੋ, ਇਹ ਰੋਕ, ਇਹ ਉਹ ਰੋਕਣਾ ਹੋਏ ਜੀ, ਜੇ ਆਪਾਂ ਜੇ ਆਪਾਂ ਰੋਕਣਾ ਹੈ ਰੋਟਾਵੇਟਰ ਅੱਗੇ ਵਾਲਾ ਰੀਪਰ, ਫਿਰ ਇਹ ਦੇਖੋ ਇੱਥੋਂ ਆਪਾਂ ਇਹ ਰੋਕ ਦਾਂਗੇ ਜੀ।
ਠੀਕ ਹੈ, ਠੀਕ ਹੈ, ਉਹ ਮੂਹਰੋਂ ਕਟਰ ਵਾਲਾ, ਠੀਕ ਹੈ, ਉਹ ਰੋਕਣ ਵਾਲਾ ਆ ਗਿਆ। ਠੀਕ ਹੈ, ਠੀਕ ਹੈ,
ਠੀਕ ਹੈ ਜੀ। ਤੇ ਜੈਕ ਵਾਲਾ ਸਿਸਟਮ, ਇਹ ਰੇਸ ਹੁੰਦੀ ਹੈ ਜੀ, ਇਹ ਇਹ ਵੀ ਰੇਸ ਹੈ।
ਹਾਂਜੀ,
ਇਹ ਇਹ ਕਲੱਚ ਆ ਗਿਆ ਜੀ, ਬ੍ਰੇਕ ਆ ਗਈ, ਇਹ ਬ੍ਰੇਕ, ਇਹ ਕਲੱਚ ਆ ਗਿਆ, ਬ੍ਰੇਕ ਆ ਗਈ, ਇਹ ਬ੍ਰੇਕ।
ਉਹ ਕਲੱਚ ਤੇ ਆ। ਠੀਕ ਹੈ, ਬ੍ਰੇਕ ਤੇ ਕਲੱਚ ਆ ਗਏ।
ਹਾਂਜੀ ਹਾਂਜੀ, ਇਹ ਦੇਖੋ ਜੀ, ਆਹ ਆ ਗਈ।
ਤੇ ਇਹਦਾ ਗੇਅਰ ਫਿਰ ਉਹਦੇ ਇਹਦਾ ਗੇਅਰ ਆ ਆ ਗਿਆ ਵਿਚਾਲੇ, ਹਨਾ?
ਹਾਂਜੀ।
ਤੇ ਉਹਨੂੰ ਉੱਪਰ ਨੀਚੇ ਕਰਨ ਵਾਲਾ ਕੁਛ ਕਾ ਦੂਜੇ ਰੋਟੀ ਜਿਹੜੇ ਐਕਸਟਰਾ, ਜਿਵੇਂ ਹੁਣ ਇਹਦੇ ਆਪਣੇ ਸੀਟ ਲੱਗੀ ਵੀ ਆ, ਉਹ ਉੱਪਰ ਨੀਚੇ ਬੰਦੇ ਨੇ ਕਰਨਾ ਹੋਵੇ ਮੂਹਰੋਂ।
ਹੂੰ ਜਿਵੇਂ ਹੁਣ ਇਹ ਥੱਲੇ ਰੋਟਾਵੇਟਰ ਲੱਗਿਆ ਜੀ, ਤੁਸੀਂ ਸਿਰਫ ਉਹ ਚਲਾਉਣਾ ਇਕੱਲਾ ਰੀਪਰ, ਹਨਾ ਜੀ।
ਹਾਂਜੀ ਹਾਂਜੀ,
ਤੁਸੀਂ ਇਹਨੂੰ ਘੁਮਾਈ ਜਾਓ ਗੋਲ, ਇਹਨੇ ਉੱਪਰ ਹੋ ਜਾਣਾ ਰੋਟਾਵੇਟਰ ਨੇ, ਇਹ ਉੱਪਰ ਚੱਕਿਆ ਜਾਏਗਾ ਜੀ।
ਠੀਕ ਆ, ਵਿਚਾਲੋਂ ਚੱਕਿਆ ਜਾਊ। ਠੀਕ ਹੈ, ਇੱਥੋਂ ਮਿੱਤਰੋ ਰੂਟਾਵੇਟਰ ਜਿਵੇਂ ਲੱਗਿਆ ਵਾ, ਉਹ ਨਹੀਂ ਲਾਉਣਾ, ਕੱਲਾ ਮੂਹਰਲਾ ਕਟਰ ਲਾਉਣਾ ਤਾਂ ਆਹ ਇੱਥੋਂ ਚੱਕਿਆ ਜਾਊ।
ਬਿਲਕੁਲ ਜੀ ਬਿਲਕੁਲ। ਤੁਸੀਂ ਤੁਸੀਂ ਟਾਇਰ ਨਾਲ ਟਾਇਰਾਂ ਨੂੰ ਵੀ ਥੋੜੀ ਵਾਈਡ ਕਰ ਸਕਦੇ ਹੋ, ਇਹ ਵੀ ਥੋੜੀ ਫੈਸਿਲਿਟੀ ਮਿਲੇਗੀ ਤੁਹਾਨੂੰ ਇਹਦੇ 'ਚ।
ਠੀਕ ਹੈ, ਠੀਕ ਹੈ, ਟਾਇਰ ਵੀ ਵਾਈਡ ਹੋ ਜਾਣਗੇ ਜੇ ਬੰਦੇ ਨੇ ਥੋੜਾ ਖੋਲ ਕੇ ਚਲਾਉਣਾ ਏਰੀਆ ਵੱਧ ਤਾਂ ਉਹ ਵੀ ਹੋ ਜੂ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਤੇ ਇਹ ਰੂਟਾਵੇਟਰ ਟਾਇਰਾਂ ਦੇ ਜਿੰਨੀ ਵੀ ਜਗ੍ਹਾ ਲੈ ਕੇ ਜਾਂਦਾ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਰੂਟਾਵੇਟਰ ਨਹੀਂ ਵੱਧਦਾ ਜਿਵੇਂ ਨਾਲ ਬੰਦੇ ਨੇ ਵਧਾਉਣਾ ਹੋਵੇ।
ਨਹੀਂ ਜੀ, ਇਹ ਫਿਕਸਡ ਹੈ ਜੀ, ਜਿੰਨਾ ਹੈਗਾ ਇਸ ਟਾਈਮ।
ਠੀਕ ਹੈ, ਉਨੇ ਹੀ ਚੱਲੂਗਾ।
ਹਾਂਜੀ ਹਾਂਜੀ,
ਤੇ ਮਿੱਤਰੋ ਇਧਰਲੇ ਪਾਸੇ ਲੀਵਰ ਲੱਗੇ ਵੇ ਆ, ਤੇ ਆਹ ਇਹਦਾ ਹਾਈ ਲੋ ਆ ਗਿਆ ਹਨਾ, ਥੱਲੇ ਹਾਈ ਲੋ ਆ ਗਿਆ, ਤੇ ਆਹ ਦੂਜੀ ਆ ਗਈ।
ਬਿਲਕੁਲ ਜੀ ਬਿਲਕੁਲ। ਇਹ ਰਿਵਰਸ ਗੇਅਰ ਵੀ ਹੈਗਾ ਜੀ ਇਹਦੇ 'ਚ।
ਠੀਕ ਹੈ, ਆਹ ਰੂਟਾਵੇਟਰ ਵਾਲਾ ਆ ਗਿਆ ਮੂਹਰਲਾ ਹਨਾ, ਆਹ ਰੂਟਾਵੇਟਰ ਵਾਲਾ ਗੇਅਰ ਆ, ਹਾਈ ਲੋ ਆ ਗਿਆ, ਆਹ ਸਪੀਡ ਵਾਲਾ ਆ ਗਿਆ।
ਹਾਂਜੀ ਹਾਂਜੀ ਬਿਲਕੁਲ।
ਤਿੰਨ ਫਾਰਵਰਡ ਆ, ਇੱਕ ਰਿਵਰਸ ਗੇਅਰ ਆ ਗਿਆ ਇਹਦਾ।
ਹਾਂਜੀ ਹਾਂਜੀ
ਤੇ ਬਾਕੀ ਮਿੱਤਰੋ ਦੇਖ ਸਕਦੇ ਹੋ ਇੱਥੇ ਸਾਰਾ ਕੰਟਰੋਲ ਆ। ਮਤਲਬ ਆਹ ਜੈਕ ਆ ਗਿਆ ਹਨਾ, ਉਹ ਮੂਹਰੋਂ ਰੂਟਾਵੇਟਰ ਵਾਲਾ ਪਾਈਪ ਅੱਗੇ ਜਾਂਦੀ ਹੈ ਜਿਵੇਂ ਉੱਪਰ ਨੀਚੇ ਕਰਨ ਵਾਲਾ,
ਹਾਂਜੀ ਹਾਂਜੀ ਹਾਂਜੀ। ਇਹਦਾ ਜਮੇ ਹੀ ਸਰ, ਇਹ ਵੀ ਕੀ, ਇਹ ਕੀ ਚੀਜ਼ ਹੈ?
ਇਹ ਅਪ ਡਾਊਨ ਕਰਨ ਲਈ ਹੈ ਜੀ, ਹਾਈਡ੍ਰੋਲਿਕ।
ਉਹ ਅਪ ਡਾਊਨ ਕਰਨ ਲਈ।
ਇਹ ਅਪ ਡਾਊਨ ਜੈਕ ਲਈ ਹੈ, ਜੈਕ ਲਈ, ਜੈਕ
ਹਾਂਜੀ ਹਾਂਜੀ ਹਾਂ।
ਠੀਕ ਹੈ, ਉਹੀ ਜਿਵੇਂ ਮੈਂ ਪਹਿਲਾਂ ਪੁੱਛਿਆ ਸੀ ਉਹਦੇ ਵਾਸਤੇ ਮਿੱਤਰੋ ਆਹ ਆ ਗਿਆ ਲੀਵਰ ਮੂਹਰੋਂ ਅਪ ਡਾਊਨ ਕਰਨ ਵਾਲਾ।
ਨਹੀਂ। ਹਾਂ ਹਾਂ ਹਾਂ। ਇਹ ਇੱਥੋਂ ਇੱਥੋਂ ਇਹਨੇ ਅੱਗੇ ਵੀ ਇਹ ਮੁੜਨਾ ਆ, ਨੱਬੇ ਡਿਗਰੀ ਤੱਕ ਮੁੜ ਜਾਂਦਾ ਜੀ।
ਠੀਕ ਹੈ, ਮੈਂ ਬੈਠਾ ਬੈਠੇ ਬੰਦਾ ਇੱਥੋਂ ਹੀ ਮੋੜ ਸਕਦਾ, ਇਕੱਲਾ ਟਾਇਰ ਮੋੜਨਾ ਬੰਦੇ ਨੇ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਇਹਦਾ ਵੀਰੇ ਇੱਥੋਂ ਵੀ ਮੁੜਦਾ, ਉਸ ਤੋਂ ਬਾਅਦ ਹੱਥ 'ਚ ਲੀਵਰ ਨੇ।
ਠੀਕ ਹੈ, ਠੀਕ ਹੈ,
ਇੱਕ ਟਾਇਰ ਜਿੱਦਾਂ ਜਿਹੜਾ ਲੀਵਰ ਦਬਾਉਂਗੇ, ਉਹ ਟਾਇਰ ਰੁਕ ਜਾਂਦਾ, ਦੂਜੇ ਪਾਸੇ ਨੂੰ ਮੁੜ ਜਾਂਦਾ।
ਹੂੰ ਨੱਬੇ ਡਿਗਰੀ ਤੱਕ ਘੁੰਮੇਗਾ।
ਜਿਵੇਂ ਟਰੈਕਟਰ ਵਾਂਗੂ ਅੰਦਰ ਬਾਹਰਲੇ ਬ੍ਰੇਕ ਦੱਬਦੇ ਆ।
ਹਾਂ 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 ਹਾਂ, ਬਸ ਉਹ ਚੀਜ਼ ਹੈ।
ਬਿਲਕੁਲ ਬਿਲਕੁਲ।
ਠੀਕ ਹੈ,
ਇਹ ਢਾਈ ਲੱਖ ਰੁਪਏ ਦਾ ਜੀ।
ਇਹ ਢਾਈ ਲੱਖ ਦਾ ਪੈ ਜਾਏਗਾ ਜੀ।
ਠੀਕ ਹੈ, ਇਹ ਢਾਈ ਲੱਖ ਰੁਪਏ ਕੀਮਤ ਦਾ, ਤੇ ਜੇ ਆਹ ਦੋਨੇ ਬ੍ਰੇਕ ਨੇ, ਜੇ ਸਿੰਗਲ ਸਿੰਗਲ ਦੱਬ ਕੇ ਮੁੜਨਾ।
ਹਾਂਜੀ, ਕੁਛ ਮਰਜ਼ੀ ਵੱਢ ਲਓ ਜੀ।
ਠੀਕ ਹੈ, ਖੜੀ ਫਸਲ ਜਿਹੜੀ ਮਰਜ਼ੀ ਵੱਢ ਲਓ।
ਖੜੀ ਫਸਲ ਜਿਹੜੀ ਵੀ ਹੋਈ ਜੀ ਵੱਢ ਦੇਗਾ।
ਹਾਂਜੀ ਹਾਂ।
ਬਿਲਕੁਲ ਜੀ ਬਿਲਕੁਲ।
ਕਣਕ, ਜੀਰੀ, ਆਪਣਾ ਬਰਸੀਨ, ਤੇ ਆਪਾਂ ਚਾਰਾ ਪਾਉਣੇ ਆ, ਆਪਾਂ ਵੱਢਦੇ ਆ ਨਾ, ਹਾਂ, ਚਰੀ ਵੱਢ ਲਓ, ਹਾਂ, ਕੁਛ ਮਰਜ਼ੀ ਵੱਢ ਲਓ,
ਠੀਕ ਹੈ, ਠੀਕ ਹੈ, ਚਰੀ ਮੱਕੀ ਜਿਹੜਾ ਕੋਈ ਮਰਜ਼ੀ, ਜਿਹੜੀ ਖੜੀ ਫਸਲ ਆ ਜਿਹੜੀ ਮਰਜ਼ੀ
ਹਾਂਜੀ
ਖੜੀ ਫਸਲ ਜਿਹੜੀ
ਵੱਢੀ ਚਲੋ।
ਹਾਂਜੀ ਹਾਂਜੀ
ਮਰਜ਼ੀ ਵੱਢ ਲਓ। ਹਾਂਜੀ
ਠੀਕ ਹੈ, ਖੜੀ ਫਸਲ ਸਾਰੇ ਹਰ ਭਾਂਤੀ ਵੱਢੀ ਜਾਊ।
ਹਾਂਜੀ ਹਾਂਜੀ।
ਤੇ ਆਹ ਉਹ ਉਹਦੇ ਨਾਲ ਦੀ ਆ ਗਿਆ ਹਨਾ, ਚਾਈਨੀਸ ਆ ਗਿਆ।
ਇਹ ਉਹ ਸੇਮ ਹੀ ਨੇ ਜੀ, ਛੋਟੇ ਮਾਡਲ। ਹਾਂਜੀ, ਛੋਟਾ ਮਾਡਲ।
ਇਹ ਛੋਟੇ ਮਾਡਲ ਆ ਗਏ ਮਿੱਤਰੋ। ਆਹ ਢਾਈ ਲੱਖ ਦੀ ਕੀਮਤ ਦਾ, ਜਿਵੇਂ ਕੋਈ ਬੰਦਾ ਫਾਰ ਡੇਅਰੀ ਫਾਰਮ ਦਾ ਕੰਮ ਆ ਵੱਡੇ ਲੈਵਲ ਤੇ,
ਹਾਂਜੀ ਹਾਂਜੀ,
ਇਹਦੀ ਪੈਂਹਠ ਹਜ਼ਾਰ
ਉਹਦੇ ਵਾਸਤੇ ਚੰਗੀ ਚੀਜ਼ ਆ ਮਿੱਤਰੋ, ਲਿਜਾ
ਵੱਡੇ ਪੱਧਰ ਵਾਲਾ।
ਪੈਂਹਠ ਹਜ਼ਾਰ।
ਸਕਦਾ, ਨਾਲ ਨਾਲ ਮਗਰ ਬਾਈ ਵੀ ਜਾਂਦਾ।
ਹਾਂਜੀ
ਤੇ ਬਾਕੀ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ।
ਹਾਂਜੀ।
ਧੰਨਵਾਦ ਭਰਾ।
ਉਹ ਵੱਢਦਾ ਸਾਰਾ ਕੁਛ ਹੈ ਜੀ।
ਓਕੇ ਬਾਈ।